ਸਾਹਿਬਜ਼ਾਦੇ ਨੀਹਾਂ ਵਿੱਚ ਖੜੇ ਨੇ, ਉਹਨਾਂ ਦੀ ਸੁਰਤ ਦੇ ਵਿੱਚ ਸੂਰਮਗਤੀ ਹੈ। ਇਸ ਨੂੰ ਪਾਤਸ਼ਾਹ ਜੀ ਨੇ ਆਖਿਆ, ਕਬਹੂ ਨਾ ਛਾਡੈ ਖੇਤ। ਬਾਦਸ਼ਾਹ ਤਾਂ ਬੜੇ ਬਣੇ ਨੇ, ਪਰ ਹਰ ਬਾਦਸ਼ਾਹ ਦਰਵੇਸ਼ ਨਹੀਂ ਹੋਇਆ। ਜਿਹੜੀ ਕੁਰਸੀ ਇੱਕ ਵਾਰ ਮਿਲ ਜਾਏ, ਛੱਡਣੀ ਬੜੀ ਔਖੀ ਹੁੰਦੀ ਹੈ। ਭੰਗਾਣੀ ਦਾ ਯੁੱਧ ਲੜਿਆ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਸਿੰਘਾਂ ਨੇ। ਇੱਕ ਪਾਸੇ ਉਹ ਜਿਨ੍ਹਾਂ ਦੀਆਂ ਪੁਸ਼ਤਾਂ ਲੰਘ ਗਈਆਂ ਯੁੱਧ ਲੜਦਿਆਂ ਦੀਆਂ, ਇੱਕ ਪਾਸੇ ਉਹ ਜਿਨ੍ਹਾਂ ਨੂੰ ਮੰਨਿਆ ਜਾਂਦਾ, ਜਿਨ੍ਹਾਂ ਬਾਰੇ ਆਖਿਆ ਜਾਂਦਾ ਵੀ ਇਹ ਬਾਦਸ਼ਾਹ ਦੇ ਨਾਲ ਰਹਿਣ ਵਾਲੇ ਨੇ, ਇਹ ਸਿਪਾਹੀ ਨੇ ਬਾਦਸ਼ਾਹ ਦੇ। ਐਸੀ ਬਾਦਸ਼ਾਹਤ ਕਾਇਮ ਹੋਈ, ਖਾਲਸਾ ਪੰਥ ਦੀ ਸਾਜਨਾ ਹੋਈ। ਇਸ ਬਾਦਸ਼ਾਹ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਕਈ ਹਮਲੇ ਹੋਏ। ਉਹ ਦੁਨੀਆ ਦੇ ਲੋਕੋ, ਪਰਿਵਾਰਾਂ ਵਿੱਚ ਰਹਿਣ ਵਾਲਿਓ, ਪਰਿਵਾਰਾਂ ਦਾ ਮੋਹ ਕਰਨ ਵਾਲਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਗੁਰੂ ਕਹਿਣ ਵਾਲਿਓ, ਇੱਕ ਵਾਰ ਮਾਂ ਬਾਪ ਵਾਲਾ ਜਿਗਰਾ ਲੈ ਕੇ, ਪਰਿਵਾਰਾਂ ਵਾਲੇ ਜਿਗਰੇ ਦੇ ਨਾਲ ਆਪਣੇ ਅੰਦਰੋਂ ਦਸ਼ਮੇਸ਼ ਪਿਤਾ ਦਾ ਧਿਆਨ ਧਰ ਕੇ ਸੋਚ ਕੇ ਵੇਖਿਓ। ਇੰਨਾ ਨਿਰਦਈ ਨਹੀਂ ਸੀ ਗੁਰੂ ਦਸ਼ਮੇਸ਼ ਪਿਤਾ ਸਾਡਾ ਵੀ ਪੁੱਤਰ ਸਾਹਮਣੇ ਜੰਗ ਦੇ ਮੈਦਾਨ ਵਿੱਚ ਜੂਝ ਰਿਹਾ ਤੇ ਉਹਨੇ ਆਖਿਆ ਹੁੰਦਾ ਜੋ ਹੋਈ ਜਾਵੇ, ਨਹੀਂ ਭਾਈ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੈ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼। ਗੁਰੂ ਗੋਬਿੰਦ ਸਿੰਘ।
ਜੁਗੋ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਿਕ ਗਰੀਬ ਨਿਵਾਜ ਸਤਿਗੁਰੂ ਸਾਹਿਬੇ ਕਮਾਲ ਸ਼ਬਦ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਦਾਤਾ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਵਿਰਾਜਮਾਨ ਗੁਰੂ ਰੂਪ ਗੁਰੂ ਖਾਲਸਾ ਸਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦਾ ਸਦਕਾ ਹਰ ਸਾਲ ਦੀ ਤਰ੍ਹਾਂ ਸਾਲਾਨਾ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਕਲਗੀਧਰ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਇਹਨਾਂ ਮਹਾਨ ਸਮਾਗਮਾਂ ਦਾ ਆਨੰਦ ਮਾਣ ਰਹੇ ਹੋ। ਆਓ ਕੁਝ ਸਮਾਂ ਸਤਿਗੁਰੂ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਮਹਾਨ ਇਤਿਹਾਸ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਨਾਲ ਜੁੜਨ ਦਾ ਯਤਨ ਕਰੀਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਇੱਕ ਵਾਰ ਫਤਿਹ ਦੀ ਸਾਂਝ ਕਰੋ, ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਅੰਦਰ ਆਪਾਂ ਬਚਨ ਪੜ੍ਹਦੇ ਹਾਂ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕਹੇਤ, ਪੁਰਜਾ ਪੁਰਜਾ ਕਟ ਮਰੈ ਕਬਹੂ ਨਾ ਛਾਡੈ ਖੇਤ। ਸੂਰਮੇ ਦੀ ਇਹ ਨਿਸ਼ਾਨੀ ਹੈ, ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਗੁਣਾਂ ਦੇ ਵਿੱਚ ਪਰਣਾਇਆ ਹੋਇਆ ਹੈ, ਜਿਸ ਨੇ ਗੁਰਬਾਣੀ ਦੇ ਪਾਵਨ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਕੇ ਸੂਰਮਤਾਈ ਹਾਸਲ ਕੀਤੀ ਹੈ। ਸੂਰਮਾ ਕੇਵਲ ਉਹ ਨਹੀਂ ਜਿਹੜਾ ਕਿਸੇ ਹਥਿਆਰ ਨੂੰ ਚਲਾਉਣਾ ਜਾਣਦਾ, ਜਿਹਦੇ ਵਿੱਚ ਸਰੀਰਕ ਬਲ ਜ਼ਿਆਦਾ ਹੈ, ਵੀ ਉਹ ਸੂਰਮਾ ਹੋ ਜਾਏਗਾ। ਨਹੀਂ, ਸੂਰਮਤਾਈ ਦੇ ਗੁਣ ਨੇ ਜਿਹੜੇ ਮਨੁੱਖੀ ਸਰੀਰ ਦੇ ਅੰਦਰ ਹੁੰਦੇ ਨੇ, ਇਹ ਦਿਲ ਵਿੱਚ ਨੇ, ਦਿਮਾਗ ਵਿੱਚ ਨੇ, ਸੁਰਤ ਵਿੱਚ ਨੇ। ਜਿਸ ਦੀ ਸੂਰਮ ਜਿਸ ਦੀ ਸੁਰਤ ਦੇ ਵਿੱਚ, ਜਿਸ ਦੇ ਜੀਵਨ ਵਿੱਚ ਸੂਰਮਤਾਈ ਵਾਲੇ ਗੁਣ ਹੋਣਗੇ ਨਾ, ਜੰਗ ਦੇ ਮੈਦਾਨ ਦੇ ਅੰਦਰ ਉਹ ਜੂਝ ਸਕਦਾ ਹੈ।
ਧੰਨ ਗੁਰੂ ਅਰਜਨ ਸਾਹਿਬ ਸਾਹਿਬ ਸੱਚੇ ਪਾਤਸ਼ਾਹ ਤੱਤੀ ਤਵੀ ਦੇ ਉੱਤੇ ਬੈਠ ਕੇ ਸ਼ਹੀਦੀ ਪ੍ਰਾਪਤ ਕਰਦੇ ਨੇ। ਉਹਨਾਂ ਦੀ ਉਹ ਮਹਾਨ ਸ਼ਹਾਦਤ ਹੈ, ਉਹ ਸੂਰਮੇ ਨੇ। ਹੁਣ ਜੇ ਹਥਿਆਰਾਂ ਵਾਲੇ ਪਾਸੇ ਵੇਖਾਂਗੇ ਤੇ ਉਹਨਾਂ ਦੇ ਹੱਥ ਦੇ ਵਿੱਚ ਤਾਂ ਕੋਈ ਹਥਿਆਰ ਨਹੀਂ ਹੈ, ਪਰ ਉਹ ਬੜੇ ਵੱਡੇ ਮਹਾਨ ਸੂਰਮੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਅੰਦਰ ਸੂਰਮਗਤੀ ਹੈ। ਉਹ ਐਸੀ ਸੂਰਮਗਤੀ ਜਿਹੜੀ ਬਾਣੀ ਦੇ ਗੁਣਾਂ ਨੇ ਜੀਵਨ ਵਿੱਚ ਲੈ ਕੇ ਆਂਦੀ ਹੈ, ਜਿਹੜੀ ਸੁਰਤ ਨੂੰ ਅਡੋਲ ਰੱਖਦੀ ਹੈ। ਸਾਹਿਬਜ਼ਾਦੇ ਨੀਹਾਂ ਵਿੱਚ ਖੜੇ ਨੇ, ਉਹਨਾਂ ਦੀ ਸੁਰਤ ਦੇ ਵਿੱਚ ਸੂਰਮਗਤੀ ਹੈ। ਇਸ ਨੂੰ ਪਾਤਸ਼ਾਹ ਜੀ ਨੇ ਆਖਿਆ, ਕਬਹੂ ਨਾ ਛੱਡੈ ਖੇਤ। ਕਦੇ ਰਣ ਨਹੀਂ ਛੱਡਦਾ, ਡੋਲਦਾ ਨਹੀਂ, ਭਟਕਦਾ ਨਹੀਂ, ਭੱਜਦਾ ਨਹੀਂ, ਦੌੜਦਾ ਨਹੀਂ। ਸਿੱਧੇ ਸ਼ਬਦਾਂ ਵਿੱਚ ਕਹੀਏ, ਜਿਹੜੀ ਵਿਚਾਰਧਾਰਾ ਦੇ ਵਿੱਚ ਪ੍ਰਣਾਇਆ ਹੋਇਆ ਹੈ ਨਾ, ਉਸ ਵਿਚਾਰਧਾਰਾ ਤੋਂ ਕਦੇ ਲਾਂਭੇ ਨਹੀਂ ਹੁੰਦਾ। ਇਹ ਨਿਸ਼ਾਨੀ ਹੈ। ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਯਾਦ ਕਰਦੇ ਹਾਂ ਆਪਾਂ। ਬਚਨ ਪੜਿਆ ਭਾਈ ਨੰਦ ਲਾਲ ਜੀ ਦਾ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਭਾਈ ਨੰਦ ਲਾਲ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਬਾਦਸ਼ਾਹ ਨੇ। ਦੁਨੀਆ ਦੇ ਬਾਦਸ਼ਾਹਾਂ ਨੂੰ ਆਪਣੀ ਮੱਤ ਦੇ ਵਿੱਚ, ਆਪਣੀ ਸੁਰਤ ਵਿੱਚ ਲੈ ਕੇ ਆਓ, ਧਿਆਨ ਮਾਰੋ, ਵੱਡੇ ਵੱਡੇ ਬਾਦਸ਼ਾਹਾਂ ਦਾ ਨਾਮ ਸਾਹਮਣੇ ਆਏਗਾ। ਬੜੇ ਬਾਦਸ਼ਾਹ ਹੋਏ ਨੇ, ਰਾਜ ਕੀਤਾ ਬੜਿਆਂ ਨੇ, ਤਖਤ ਤੇ ਬੜੇ ਬੈਠੇ ਨੇ। ਬਾਦਸ਼ਾਹ ਤਾਂ ਬੜੇ ਬਣੇ ਨੇ, ਪਰ ਹਰ ਬਾਦਸ਼ਾਹ ਦਰਵੇਸ਼ ਨਹੀਂ ਹੋਇਆ। ਜਿਹੜੀ ਕੁਰਸੀ ਇੱਕ ਵਾਰ ਮਿਲ ਜਾਏ, ਛੱਡਣੀ ਬੜੀ ਔਖੀ ਹੁੰਦੀ ਹੈ। ਔਰੰਗਜ਼ੇਬ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕੈਦ ਕਰ ਦਿੰਦਾ ਹੈ, ਸਿਰਫ ਇਸ ਵਾਸਤੇ ਕਿ ਉਹਦੇ ਕੋਲ ਜਿਹੜੀ ਕੁਰਸੀ ਹੈ, ਉਹਦੇ ਕੋਲ ਜਿਹੜੀ ਗੱਦੀ ਹੈ, ਕਿਤੇ ਉਹਦੇ ਤੋਂ ਖੁੱਸ ਨਾ ਜਾਵੇ। ਉਹ ਹੈ ਬਾਦਸ਼ਾਹ, ਪਰ ਕੇਵਲ ਬਾਦਸ਼ਾਹ ਹੈ, ਆਪਣੀ ਕੁਰਸੀ ਦੇ ਨਾਲ, ਆਪਣੀ ਗੱਦੀ ਦੇ ਨਾਲ ਜੁੜਿਆ ਹੋਇਆ ਬਾਦਸ਼ਾਹ ਹੈ। ਉਹਨੂੰ ਬਾਦਸ਼ਾਹੀ ਤੋਂ ਲਾਂਭੇ ਕੁਝ ਦਿਸਦਾ ਹੀ ਨਹੀਂ। ਇਸੇ ਕਰਕੇ ਬਾਦਸ਼ਾਹ ਹੋ ਕੇ ਵੀ ਆਪਣੀ ਪਰਜਾ ਦੇ ਵਾਸਤੇ, ਸਮਾਜ ਵਾਸਤੇ ਉਹਨੇ ਕੁਝ ਚੰਗਾ ਨਹੀਂ ਕੀਤਾ। ਇਸੇ ਕਰਕੇ ਚੰਗੇ ਬਾਦਸ਼ਾਹਾਂ ਦੇ ਵਿੱਚ ਨਾਂ ਨਹੀਂ। ਜ਼ੁਲਮ ਦੀ ਅੱਤ ਇਸੇ ਕਰਕੇ ਚੱਕੀ ਉਹਨੇ, ਕਿਉਂਕਿ ਉਹਦੇ ਕੋਲ ਕੇਵਲ ਬਾਦਸ਼ਾਹੀ ਹੈ। ਜਦੋਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਦਸ਼ਾਹੀ ਵੇਖਦੇ ਆ ਨਾ, ਅਨੰਦਪੁਰ ਸਾਹਿਬ ਦਾ ਕਿਲਾ, ਰਣਜੀਤ ਨਗਾਰੇ ਦੀਆਂ ਚੋਟਾਂ, ਜਿਸ ਨੂੰ ਜਿਸ ਨੇ ਪਹਾੜੀ ਰਾਜਿਆਂ ਨੂੰ ਭਾਜੜਾਂ ਪਾਈਆਂ, ਵਖਤ ਪਿਆ ਉਹਨਾਂ ਨੂੰ। ਔਰੰਗਜ਼ੇਬ ਦੇ ਦਰਬਾਰ ਤੱਕ ਗਏ, ਖਤਰਾ ਪੈਦਾ ਹੋ ਰਿਹਾ ਸਾਨੂੰ, ਇਹ ਬਾਦਸ਼ਾਹ ਇਹ ਪਾਤਸ਼ਾਹ ਬਣ ਕੇ ਬੈਠ ਰਹੇ ਨੇ। ਜਦੋਂ ਇੱਥੇ ਤੱਕ ਗੱਲਾਂ ਗਈਆਂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸੱਚਮੁੱਚ ਪਾਤਸ਼ਾਹ ਨੇ, ਉਹ ਸੱਚਮੁੱਚ ਦੇ ਬਾਦਸ਼ਾਹ ਨੇ। ਤੇ ਬਾਦਸ਼ਾਹ ਐਸੇ ਜਿਹੜਾ ਵੀ ਜਦੋਂ ਵੀ ਚੜ੍ਹ ਕੇ ਆਇਆ ਉਹਨੂੰ ਮੂੰਹ ਦੀ ਖਾਣੀ ਪਈ। ਭੰਗਾਣੀ ਦਾ ਯੁੱਧ ਲੜਿਆ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੇ ਸਿੰਘਾਂ ਨੇ। ਇੱਕ ਪਾਸੇ ਉਹ ਜਿਨ੍ਹਾਂ ਦੀਆਂ ਪੁਸ਼ਤਾਂ ਲੰਘ ਗਈਆਂ ਯੁੱਧ ਲੜਦਿਆਂ ਦੀਆਂ, ਇੱਕ ਪਾਸੇ ਉਹ ਜਿਨ੍ਹਾਂ ਨੂੰ ਮੰਨਿਆ ਜਾਂਦਾ, ਜਿਨ੍ਹਾਂ ਬਾਰੇ ਆਖਿਆ ਜਾਂਦਾ ਵੀ ਇਹ ਬਾਦਸ਼ਾਹ ਦੇ ਨਾਲ ਰਹਿਣ ਵਾਲੇ ਨੇ, ਇਹ ਸਿਪਾਹੀ ਨੇ ਬਾਦਸ਼ਾਹ ਦੇ, ਤੇ ਇੱਕ ਪਾਸੇ ਉਹ ਜਿਹੜੇ ਰੋਜ਼ਾਨਾ ਦੀ ਕਾਰ ਕਰਨ ਵਾਲੇ ਨੇ। ਬਾਦਸ਼ਾਹ ਨੇ ਐਸੀ ਜੁਰਤ ਭਰੀ, ਐਸੀ ਅਣਖ ਭਰੀ, ਐਸੀ ਵਿਚਾਰਧਾਰਾ ਦਿੱਤੀ ਤੇ ਹਥਿਆਰਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਪਰਨਾਏ ਗਏ। ਤੁਸੀਂ ਭੰਗਾਣੀ ਦੇ ਯੁੱਧ ਦਾ ਇਤਿਹਾਸ ਪੜ੍ਹ ਕੇ ਵੇਖੋ, ਕੋਈ ਸੋਟੇ ਦੇ ਨਾਲ ਲੜ ਰਿਹਾ ਹੈ, ਉਹਨਾਂ ਕੋਲ ਓਨੇ ਵੱਡੇ ਹਥਿਆਰ ਨਹੀਂ, ਪਰ ਅੰਦਰ ਜਿਹਦੇ ਕੋਲ ਜੁਰਤ ਹੋਵੇ ਉਹ ਵੱਡਿਆਂ ਵੱਡਿਆਂ ਨੂੰ ਢਾਹ ਲੈਂਦਾ ਹੈ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਦਸ਼ਾਹਤ ਹੈ। ਐਸੀ ਬਾਦਸ਼ਾਹਤ ਕਾਇਮ ਹੋਈ, ਖਾਲਸਾ ਪੰਥ ਦੀ ਸਾਜਨਾ ਹੋਈ। ਇਸ ਬਾਦਸ਼ਾਹ ਦੀ ਚੜ੍ਹਦੀ ਕਲਾ ਨੂੰ ਵੇਖ ਕੇ ਕਈ ਹਮਲੇ ਹੋਏ। ਹਰ ਜੰਗ ਦੇ ਵਿੱਚ ਦਸ਼ਮੇਸ਼ ਪਾਤਸ਼ਾਹ ਜੀ ਦੇ ਸਿੰਘਾਂ ਦੀ ਜਿੱਤ ਹੁੰਦੀ ਗਈ। ਫਿਰ ਸਮਾਂ ਆਇਆ, ਪਹਾੜੀ ਰਾਜੇ ਤੇ ਔਰੰਗਜ਼ੇਬ ਦੀਆਂ ਫੌਜਾਂ ਨੇ ਰਲ ਕੇ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਨੂੰ ਘੇਰਾ ਪਾਇਆ। ਨੌ ਮਹੀਨਿਆਂ ਤੱਕ ਇਹ ਘੇਰਾ ਚੱਲਦਾ ਰਿਹਾ। ਇਤਿਹਾਸ ਦੇ ਪੰਨਿਆਂ ਦੇ ਆ ਦਿਨ, ਜਨਵਰੀ ਦਾ ਮਹੀਨਾ ਚੱਲ ਰਿਹਾ ਹੈ, ਜਿਹੜਾ ਪਿਛਲਾ ਮਹੀਨਾ ਲੰਘ ਕੇ ਗਿਆ, ਦਸੰਬਰ ਮਹੀਨੇ ਦਾ ਆਖਰੀ ਹਫ਼ਤਾ, ਜਿਸ ਨੂੰ ਸਿੱਖ ਕੌਮ ਸ਼ਹੀਦੀ ਹਫ਼ਤੇ ਵਜੋਂ ਜਾਣਦੀ ਹੈ। ਗੁਰੂ ਪਿਆਰ ਵਾਲਿਓ, ਇਸ ਮਹੀਨੇ ਦੇ ਆਖਰੀ ਦਿਨ ਛੇ ਤੇ ਸੱਤ ਪੋਹ ਦੀ ਰਾਤ ਕਲਗੀਧਰ ਦਸ਼ਮੇਸ਼ ਪਿਤਾ ਅਨੰਦਪੁਰ ਸਾਹਿਬ ਜੀ ਨੂੰ ਛੱਡ ਕੇ ਤੁਰਦੇ ਨੇ। ਵੇਖੋ, ਇੱਕ ਬਾਦਸ਼ਾਹ ਫਕੀਰ ਹੋਣ ਲੱਗਿਆ, ਇੱਕ ਬਾਦਸ਼ਾਹ ਆਪਣੀ ਦਰਵੇਸ਼ੀ ਦਿਖਾਉਣ ਲੱਗਿਆ ਹੈ, ਤੇ ਇਸ ਬਾਦਸ਼ਾਹ ਵਰਗਾ ਦਰਵੇਸ਼ ਦੁਨੀਆ ਦੇ ਇਤਿਹਾਸ ਦੇ ਪੰਨਿਆਂ ਦੇ ਉੱਤੇ ਕਿਤੇ ਕੋਈ ਲੱਭ ਕੇ ਦਿਖਾਵੇਗਾ। ਅੱਜ ਤਰਾਸਦੀ ਹੈ ਸਾਡੀ ਸਿੱਖ ਕੌਮ ਦੀ, ਸਿੱਖ ਐਸੇ ਗੁਰੂ ਦਸ਼ਮੇਸ਼ ਪਿਤਾ ਦਾ ਦਰ ਛੱਡ ਕੇ ਥਾਂ ਥਾਂ ਤੇ ਭਟਕਦਾ ਫਿਰਦਾ ਹੈ।
ਕਦੇ ਕਿਤੇ ਜਾਂਦਾ, ਕਦੇ ਕਿਤੇ ਜਾਂਦਾ ਹੈ। ਅੱਜ ਦਰ ਛੱਡਿਆ, ਕਲਗੀਧਰ ਦਸ਼ਮੇਸ਼ ਪਿਤਾ ਦੀ ਵਿਚਾਰਧਾਰਾ ਛੱਡੀ ਹੈ। ਰੂਪ ਰੰਗ ਨੁਹਾਰ ਚਿਹਰਾ ਸਭ ਕੁਝ ਬਦਲ ਲਿਆ ਅੱਜ ਸਿੱਖ ਨੇ। ਉਸ ਦਸ਼ਮੇਸ਼ ਪਿਤਾ ਵਰਗਾ ਗੁਰੂ ਕੋਈ ਲੱਭ ਕੇ ਤਾਂ ਵਿਖਾਵੋ। ਕਦੇ ਇਤਿਹਾਸ ਦੇ ਪੰਨਿਆਂ ਦੇ ਉੱਤੇ ਝਾਤੀ ਮਾਰੋ, ਮਾਣ ਕਰੋ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ, ਤੇਰੇ ਵਰਗਾ ਗੁਰੂ ਦਸ ਦੁਨੀਆ ਦੇ ਉੱਤੇ ਹੋਰ ਕਿਹੜਾ ਹੋਏਗਾ, ਜਿਨੇ ਸਾਡੇ ਲਈ, ਇਸ ਸਮਾਜ ਦੀ, ਇਸ ਮਨੁੱਖਤਾ ਦੀ ਚੜ੍ਹਦੀ ਕਲਾ ਦੇ ਲਈ ਇੰਨੀਆਂ ਮਹਾਨ ਕੁਰਬਾਨੀਆਂ ਕੀਤੀਆਂ, ਇੰਨੀਆਂ ਵੱਡੀਆਂ ਬਖਸ਼ਿਸ਼ਾਂ ਸਿੱਖ ਕੌਮ ਦੀ ਝੋਲੀ ਦੇ ਵਿੱਚ ਪਾਈਆਂ। ਅਨੰਦਪੁਰ ਸਾਹਿਬ ਦਾ ਕਿਲਾ ਛੱਡਿਆ ਸਤਿਗੁਰੂ ਨੇ। ਸਰਸਾ ਨਦੀ ਦਾ ਕੰਢਾ ਆਉਂਦਾ ਹੈ। ਬਹੁਤੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਆਪਾਂ, ਕੇਵਲ ਟੂਕ ਮਾਤਰ। ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਜਦੋਂ ਬਾਦਸ਼ਾਹ ਦੇ ਵਿੱਚ ਨੇ ਤੇ ਕਿਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਨੇ, ਤੇ ਜਦੋਂ ਦਰਵੇਸ਼ੀ ਦੇ ਵਿੱਚ ਆਉਂਦੇ ਨੇ ਸਭ ਕੁਝ ਛੱਡ ਕੇ ਤੁਰਨਾ ਪੈਂਦਾ ਹੈ। ਉਦੋਂ ਬਾਦਸ਼ਾਹ ਦੇ ਨਾਲੋਂ ਵੀ ਚੜ੍ਹਦੀ ਕਲਾ ਵਾਲੀ ਦਰਵੇਸ਼ੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ। ਸਰਸਾ ਨਦੀ ਦਾ ਕੰਢਾ ਆਇਆ, ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਇੱਕ ਪਾਸੇ ਕਲਗੀਧਰ ਦਸ਼ਮੇਸ਼ ਪਿਤਾ, ਉਹਨਾਂ ਦੇ ਨਾਲ ਵੱਡੇ ਦੋ ਸੁਪੁੱਤਰ, ਕੁਝ ਗਿਣਤੀ ਦੇ ਸਿੱਖ ਰਹਿ ਗਏ। ਇੱਕ ਪਾਸੇ ਧੰਨ ਮਾਤਾ ਗੁਜਰ ਕੌਰ ਦੇ ਛੋਟੇ ਸਾਹਿਬਜ਼ਾਦੇ, ਇੱਕ ਪਾਸੇ ਭਾਈ ਮਨੀ ਸਿੰਘ ਤੇ ਗੁਰੂ ਕੇ ਮਹਿਲ। ਤਿੰਨ ਹਿੱਸਿਆਂ ਦੇ ਵਿੱਚ ਪਰਿਵਾਰ ਹੋਇਆ। ਇੱਕ ਨਦੀ ਦੇ ਕੰਢੇ ਤੋਂ ਦੂਸਰੀ ਦੂਸਰਾ ਕੰਢਾ ਆਇਆ ਨਦੀ ਦਾ। ਉਹ ਦੁਨੀਆ ਦੇ ਲੋਕੋ, ਪਰਿਵਾਰਾਂ ਵਿੱਚ ਰਹਿਣ ਵਾਲਿਓ, ਪਰਿਵਾਰਾਂ ਦਾ ਮੋਹ ਕਰਨ ਵਾਲਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਗੁਰੂ ਕਹਿਣ ਵਾਲਿਓ, ਇੱਕ ਵਾਰ ਮਾਂ ਬਾਪ ਵਾਲਾ ਜਿਗਰਾ ਲੈ ਕੇ, ਪਰਿਵਾਰਾਂ ਵਾਲੇ ਜਿਗਰੇ ਦੇ ਨਾਲ ਆਪਣੇ ਅੰਦਰੋਂ ਦਸ਼ਮੇਸ਼ ਪਿਤਾ ਦਾ ਧਿਆਨ ਧਰ ਕੇ ਸੋਚ ਕੇ ਵੇਖਿਓ ਕਿੱਡਾ ਮਹਾਨ ਗੁਰੂ ਹੋਏਗਾ। ਇੱਕ ਕੰਢੇ ਤੋਂ ਨਦੀ ਦਾ ਦੂਸਰਾ ਕੰਢਾ ਆਉਂਦਾ ਤੇ ਪਰਿਵਾਰ ਹੀ ਕੋਲ ਨਹੀਂ ਰਿਹਾ। ਇਤਿਹਾਸ ਨੇ ਇਹ ਨਹੀਂ ਲਿਖਿਆ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੰਘਾਂ ਨੂੰ ਇਹ ਕਹਿੰਦੇ ਹੁਣ ਚਲੋ ਆਪਣਾ ਪਰਿਵਾਰ ਲੱਭੀਏ ਪਹਿਲਾਂ, ਮੇਰੇ ਛੋਟੇ ਪੁੱਤਰ ਕਿਸ ਪਾਸੇ ਗਏ ਲੱਭ ਕੇ ਲੈ ਕੇ ਆਈਏ ਪਹਿਲਾਂ, ਮਾਂ ਗੁਜਰ ਕੌਰ ਲੱਭੀਏ, ਪਰਿਵਾਰ ਲੱਭੀਏ ਆਪਣੇ। ਨਹੀਂ, ਉਹ ਜਿਹੜਾ ਰਾਹ ਅੱਗੇ ਤੁਰਨਾ ਹੈ ਉਸ ਰਾਹ ਦੇ ਉੱਤੇ ਤੁਰਦੇ ਨੇ। ਕੋਟਲਾ ਨਿਹੰਗ ਖਾਂ ਹੁੰਦੇ ਹੋਏ ਸਤਿਗੁਰੂ ਜੀ ਚਮਕੌਰ ਦੀ ਗੜ੍ਹੀ ਦੇ ਵਿੱਚ ਆਉਂਦੇ ਨੇ। ਚਮਕੌਰ ਦੀ ਗੜ੍ਹੀ ਤੱਕ ਆਉਂਦਿਆਂ ਦੋ ਵੱਡੇ ਸੁਪੁੱਤਰ ਕੋਲ ਨੇ, ਪਰ ਦਸ਼ਮੇਸ਼ ਪਿਤਾ ਸੱਚੇ ਪਾਤਸ਼ਾਹ ਜਾਣਦੇ ਨੇ ਕੁਦਰਤ ਜਿਹੜੀ ਖੇਡ ਖੇਡ ਰਹੀ ਹੈ, ਵਿਰੋਧੀ ਧਿਰ ਜਿਹੜੀ ਖੇਡ ਖੇਡ ਰਹੀ ਹੈ, ਅਗਲੇ ਪੈਂਡੇ ਕਿੰਨੇ ਵਿਖੜੇ ਹੋਣ ਵਾਲੇ ਨੇ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੋਂ ਲੁਕਿਆ ਕੁਝ ਨਹੀਂ ਹੈ। ਸਤਿਗੁਰੂ ਜਾਣਦੇ ਨੇ। ਚਮਕੌਰ ਦੀ ਗੜੀ ਦੀ ਰਾਤ ਲੰਘਦੀ ਹੈ, ਇਤਿਹਾਸ ਦੇ ਪੰਨਿਆਂ ਦੀ ਸਭ ਤੋਂ ਮਹਾਨ ਰਾਤ ਹੈ ਇਹ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਸਿੰਘਾਂ ਨੂੰ ਪਿਆਰ ਦੇ ਨਾਲ ਨਿਹਾਰਦੇ ਨੇ। ਇਹ ਉਹ ਮਹਾਨ ਰਾਤ ਹੈ ਜਿਸ ਰਾਤ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣੇ ਪੁੱਤਰਾਂ ਦੇ ਨਾਲ ਆਖਰੀ ਰਾਤ ਬਿਤਾਈਏ। ਆਖਰੀ ਰਾਤ ਉਹਨਾਂ ਨੂੰ ਘੋੜਿਆਂ ਦੀਆਂ ਕਾਠੀਆਂ ਦੇ ਸਿਰਹਾਣੇ ਬਣਾ ਕੇ ਸੁੱਤਿਆਂ ਵੇਖਿਆ ਹੈ। ਦਿਨ ਚੜ੍ਹਿਆ, ਜੰਗ ਦੇ ਬਿਗਲ ਵਜੇ ਨੇ, ਜੰਗ ਸ਼ੁਰੂ ਹੋਈ ਹੈ। ਸਿੰਘ ਜੰਗ ਦੇ ਮੈਦਾਨ ਦੇ ਵਿੱਚ ਜੂਝ ਰਹੇ ਨੇ, ਜੰਗ ਦੇ ਮੈਦਾਨ ਵਿੱਚ ਜੂਝਦੇ ਨੇ ਸਿੰਘ। ਗੁਰੂ ਪਿਆਰ ਵਾਲਿਓ, ਇੱਕ ਐਸੀ ਇਤਿਹਾਸ ਦੀ ਦਾਸਤਾਨ ਹੈ, ਇੱਕ ਐਸਾ ਇਤਿਹਾਸ ਦਾ ਮਹਾਨ ਪੰਨਾ ਹੈ ਜਿੱਥੇ ਸਤਿਗੁਰੂ ਦਸ਼ਮੇਸ਼ ਪਿਤਾ ਤੋਂ ਵੱਡਾ ਸੁਪੁੱਤਰ, ਉੱਨੀ ਸਾਲਾਂ ਦਾ ਨੌਜਵਾਨ ਪੁੱਤਰ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੂੰ ਆ ਕੇ ਬੇਨਤੀ ਕਰਦਾ, ਸਤਿਗੁਰੂ ਮੈਂ ਜੰਗ ਦੇ ਮੈਦਾਨ ਦੇ ਵਿੱਚ ਜਾਣਾ ਹੈ, ਮੈਂ ਜੰਗ ਦੇ ਮੈਦਾਨ ਵਿੱਚ ਜਾ ਕੇ ਜੂਝਣਾ ਹੈ। ਆਗਿਆ ਮੰਗਦਾ ਹੈ। ਪਾਤਸ਼ਾਹ ਨੇ ਥਾਪੜਾ ਦਿੱਤਾ। ਤੁਸੀਂ ਇਤਿਹਾਸ ਵਿਸਤਾਰ ਨਾਲ ਬੜੀ ਵਾਰ ਸੁਣਿਆ ਹੈ। ਇਤਿਹਾਸ ਕਹਿੰਦਾ ਹੈ ਸਤਿਗੁਰੂ ਦਸ਼ਮੇਸ਼ ਪਿਤਾ ਤੋਂ ਥਾਪੜਾ ਲੈ ਕੇ, ਨਾਲ ਲੈ ਕੇ ਸਿੰਘਾਂ ਦਾ ਜਥਾ, ਬਾਬਾ ਅਜੀਤ ਸਿੰਘ ਜੰਗ ਦੇ ਮੈਦਾਨ ਵਿੱਚ ਗਿਆ। ਤੇ ਇਤਿਹਾਸ ਕਹਿੰਦਾ ਹੈ ਸਤਿਗੁਰੂ ਦਸ਼ਮੇਸ਼ ਪਿਤਾ ਨੇ ਚਮਕੌਰ ਦੀ ਉਸ ਹਵੇਲੀ ਦੀ ਛੱਤ ਤੋਂ ਬਾਬਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਦੇ ਅੰਦਰ ਜੂਝਦਿਆਂ ਵੇਖਿਆ, ਲੜਦਿਆਂ ਵੇਖਿਆ। ਕਿੰਨੇ ਫੱਟ ਉਹਨੇ ਆਪਣੇ ਤਨ ਦੇ ਉੱਤੇ ਖਾਧੇ ਨੇ, ਬਾਜਾਂ ਵਾਲੇ ਪ੍ਰੀਤਮ ਨੇ ਆਪਣੀਆਂ ਅੱਖਾਂ ਨਾਲ ਤੱਕੇ ਨੇ। ਉੱਨੀ ਸਾਲਾਂ ਦਾ ਨੌਜਵਾਨ ਪੁੱਤ ਹੋਵੇ, ਜੰਗ ਦੇ ਮੈਦਾਨ ਵਿੱਚ ਜੂਝ ਰਿਹਾ, ਸਰੀਰ ਤੇ ਫੱਟ ਲੱਗ ਰਿਹਾ, ਕਦੇ ਉਸ ਪਿਤਾ ਵਾਲੇ ਜਿਗਰੇ ਦੇ ਨਾਲ ਇੰਨਾ ਨਿਰਦਈ ਨਹੀਂ ਸੀ ਗੁਰੂ ਦਸ਼ਮੇਸ਼ ਪਿਤਾ ਸਾਡਾ ਵੀ ਪੁੱਤਰ ਸਾਹਮਣੇ ਜੰਗ ਦੇ ਮੈਦਾਨ ਵਿੱਚ ਜੂਝ ਰਿਹਾ ਤੇ ਉਹਨੇ ਆਖਿਆ ਹੁੰਦਾ ਜੋ ਹੋਈ ਜਾਵੇ, ਨਹੀਂ ਭਾਈ। ਉਹ ਪਿਤਾ ਵੀ ਸੀ, ਗੁਰੂ ਵੀ ਹੈ, ਉਹ ਪਿਤਾ ਵੀ ਹੈ। ਪਿਤਾ ਵਾਲੇ ਜਿਗਰੇ ਦੇ ਨਾਲ ਔਲਾਦ ਨੂੰ ਵੇਖਿਓ ਕਦੇ ਆਪਣੀ ਨੂੰ, ਫਿਰ ਯਾਦ ਕਰਿਓ ਦਸ਼ਮੇਸ਼ ਪਿਤਾ ਨੂੰ। ਇਹ ਕੁਰਬਾਨੀ ਵੱਡੀ ਹੈ, ਇਹ ਵੱਡੀ ਕੁਰਬਾਨੀ ਹੈ ਗੁਰੂ ਦਸ਼ਮੇਸ਼ ਪਿਤਾ ਦੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਪੁੱਤਰ ਨੂੰ ਸ਼ਹੀਦ ਹੁੰਦਿਆਂ ਵੇਖਿਆ।
ਸਤਿਗੁਰੂ ਤੋਂ ਦੂਜੇ ਸੁਪੁੱਤਰ ਨੇ ਆਗਿਆ ਮੰਗੀ। ਬਾਬਾ ਜੁਝਾਰ ਸਿੰਘ ਜੰਗ ਦੇ ਮੈਦਾਨ ਵਿੱਚ ਜਾਣ ਲਈ ਕਹਿੰਦਾ ਹੈ। ਉੱਨੀ ਸਾਲਾਂ ਦਾ ਨੌਜਵਾਨ ਪੁੱਤਰ ਸ਼ਹੀਦ ਹੋਇਆ ਹੈ, ਸਤਾਰਾਂ ਸਾਲਾਂ ਦਾ ਪੁੱਤਰ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਮੰਗ ਰਿਹਾ ਹੈ। ਦੋ ਨਿੱਕੇ ਬੱਚੇ ਨੇ, ਦੋ ਸੁਪੁੱਤਰ ਪਤਾ ਨਹੀਂ ਕਿਸ ਰਾਹ ਦੇ ਉੱਤੇ ਗਏ ਨੇ, ਅੱਜ ਖਬਰ ਨਹੀਂ ਹੈ ਕੋਈ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਤਿਹਾਸ ਦੇ ਪੰਨਿਆਂ ਨੇ ਲਿਖਿਆ, ਭਾਈ ਦਇਆ ਸਿੰਘ ਵਰਗੇ ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰੂ ਇੱਕ ਪੁੱਤਰ ਰੱਖ ਲਓ, ਜੰਗ ਦੇ ਮੈਦਾਨ ਵਿੱਚ ਜਾਣਾ ਹੈ, ਜੂਝਣਾ ਹੈ, ਅਸੀਂ ਜਾਵਾਂਗੇ, ਸਿੰਘ ਤਿਆਰ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੋ, ਇੱਕ ਪੁੱਤਰ ਰੱਖ ਲਓ। ਗੁਰੂ ਦਸ਼ਮੇਸ਼ ਪਿਤਾ ਹੈ। ਸਤਿਗੁਰੂ ਕਹਿੰਦੇ ਨੇ, ਦਇਆ ਸਿੰਘਾ, ਗੁਰੂ ਦਸ਼ਮੇਸ਼ ਪਿਤਾ ਆਖਦੇ ਨੇ, ਦਇਆ ਸਿੰਘਾ, ਇਹ ਭੁਲੇਖਾ ਨਹੀਂ ਪੈਣਾ ਚਾਹੀਦਾ ਕਦੇ, ਇਤਿਹਾਸ ਦੇ ਪੰਨਿਆਂ ਦੇ ਉੱਤੇ ਇਹ ਸ਼ਬਦ ਨਹੀਂ ਆਉਣਾ ਚਾਹੀਦਾ ਕਦੇ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਰਾਂ ਦੇ ਵਿੱਚ ਤੇ ਸਿੱਖਾਂ ਦੇ ਵਿੱਚ ਫਰਕ ਸਮਝਿਆ। ਬਾਬਾ ਜੁਝਾਰ ਸਿੰਘ ਨੂੰ ਜੰਗ ਦੇ ਮੈਦਾਨ ਵਿੱਚ ਜਾਣ ਦੀ ਆਗਿਆ ਦਿੱਤੀ। ਜੰਗ ਬੜਿਆਂ ਨੇ ਲੜੇ ਨੇ, ਬੜਿਆਂ ਨੇ ਜਿੱਤੇ ਹੋਣਗੇ, ਬੜੇ ਬਾਦਸ਼ਾਹ ਆਏ ਨੇ ਇੱਥੇ, ਬੜੇ ਲੜ ਕੇ ਜੂਝੇ ਨੇ ਇਸ ਦੁਨੀਆ ਦੇ ਅੰਦਰ, ਵੱਡੇ ਵੱਡੇ ਬਾਦਸ਼ਾਹ ਇਸ ਦੁਨੀਆ ਦੇ ਅੰਦਰ ਵੱਡਾ ਵੱਡਾ ਨਾਮ ਬਣਾ ਕੇ ਗਏ ਨੇ, ਪਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਰਗਾ ਬਾਦਸ਼ਾਹ ਲੱਭ ਕੇ ਵਿਖਾਵੇ ਕੋਈ। ਇੱਕ ਪਾਸੇ ਗਿਣਤੀ ਦੇ ਕੁਝ ਸਿੰਘ, ਇੱਕ ਪਾਸੇ ਬੇਮਿਸਾਲ ਫੌਜ ਦਾ ਘੇਰਾ ਜਿਹਦੀ ਗਿਣਤੀ ਕੋਈ ਨਹੀਂ, ਜਿੱਥੋਂ ਤੱਕ ਨਿਗਾਹ ਜਾਂਦੀ ਹੈ ਫੌਜ ਦਿਸਦੀ ਹੈ। ਉਸ ਫੌਜ ਦੇ ਨਾਲ ਗਿਣਤੀ ਦੇ ਕੁਝ ਸਿੰਘਾਂ ਨੂੰ ਲੜਾ ਦੇਣਾ, ਉਸ ਜੰਗ ਨੂੰ ਸਰ ਕਰਨਾ, ਇਹ ਬਾਦਸ਼ਾਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਹਿੱਸੇ ਆਈ ਹੈ। ਇਹ ਬਾਦਸ਼ਾਹੀ ਹੈ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ। ਅੱਜ ਦੂਜਾ ਸੁਪੁੱਤਰ ਬਾਬਾ ਜੁਝਾਰ ਸਿੰਘ ਚਮਕੌਰ ਦੀ ਗੜ੍ਹੀ ਦੇ ਅੰਦਰ ਆਗਿਆ ਲੈ ਕੇ ਗਿਆ ਹੈ, ਜੰਗ ਦੇ ਮੈਦਾਨ ਦੇ ਅੰਦਰ ਜੂਝਦਿਆਂ ਹੋਇਆਂ ਸ਼ਹੀਦ ਹੋਇਆ। ਗੁਰੂ ਪਿਆਰ ਵਾਲਿਓ, ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸਬਰ ਦੇ ਵਿੱਚ ਨੇ, ਸ਼ੁਕਰ ਦੇ ਵਿੱਚ ਨੇ, ਰਜ਼ਾ ਦੇ ਵਿੱਚ ਨੇ, ਅਡੋਲ ਨੇ। ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ, ਉਹ ਕਣ ਕਣ ਦੇ ਵਿੱਚ ਵਸੇ ਹੋਏ ਮਾਲਕ ਦੇ ਨਾਲ ਉਹ ਇੱਕ ਮਿੱਕਤਾ ਐਸੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸ਼ੁਕਰਾਨਾ ਹੀ ਕਰੀ ਜਾ ਰਹੇ ਨੇ। ਤੇਰੀ ਅਮਾਨਤ ਤੇਰੇ ਤੋਂ ਅਦਾ ਹੋ ਗਈ, ਤੇਰੀ ਅਮਾਨਤ ਤੇਰੇ ਲਈ ਕੁਰਬਾਨ ਹੋ ਗਈ। ਇਹ ਬਾਦਸ਼ਾਹੀ ਹੈ। ਇੱਥੋਂ ਦਰਵੇਸ਼ੀ ਦਾ ਸਫ਼ਰ ਸ਼ੁਰੂ ਹੁੰਦਾ ਹੈ। ਅਨੰਦਪੁਰ ਸਾਹਿਬ ਛੱਡਿਆ। ਅਨੰਦਪੁਰ ਸਾਹਿਬ ਵਰਗਾ ਸ਼ਾਹੀ ਮਹੱਲ ਇਹ ਛੱਡਣਾ ਸੌਖਾ ਨਹੀਂ ਹੈ। ਆਪਣਾ ਸਾਡਾ ਕੁਝ ਦਾਅ ਤੇ ਲੱਗਦਾ ਹੋਵੇ, ਬਚਾਉਣ ਲਈ ਅਸੀਂ ਬੜਿਆਂ ਨਾਲ ਸਮਝੌਤੇ ਕਰ ਲੈਂਦੇ ਹਾਂ। ਸਾਡਾ ਬਚਣਾ ਚਾਹੀਦਾ ਹੈ, ਨੁਕਸਾਨ ਨਾ ਹੋ ਜਾਵੇ। ਪਰ ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਿਹੜਾ ਅਨੰਦਪੁਰ ਸਾਹਿਬ ਆਪ ਮੁੱਲ ਖਰੀਦੀ ਹੋਈ ਜ਼ਮੀਨ ਦੇ ਉੱਤੇ ਤਿਆਰ ਕੀਤਾ, ਜਿਹਨੂੰ ਐਸਾ ਆਲੀਸ਼ਾਨ ਕਿਲਾ ਬਣਾਇਆ, ਵੱਡੇ ਵੱਡੇ ਰਾਜੇ ਜਿਸ ਚੜ੍ਹਤ ਤੋਂ ਦੁਖੀ ਹੋਏ, ਜਿਸ ਦਿਨ ਛੱਡਣ ਤੇ ਆਏ ਸਾਰਾ ਕੁਝ ਹੀ ਛੱਡ ਕੇ ਤੁਰ ਪਏ। ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਤੁਰਨ ਲੱਗੇ। ਵੇਖੋ ਕੈਸਾ ਗੁਰੂ ਦਸ਼ਮੇਸ਼ ਪਿਤਾ ਦਰਵੇਸ਼ ਹੈ। ਅੱਜ ਛੱਡਣ ਛੱਡਣ ਲੱਗੇ ਪਾਤਸ਼ਾਹ ਤੇ ਸਾਰਾ ਕੁਝ ਹੀ ਤਿਆਗਣ ਲੱਗੇ। ਉਹ ਰਣਨੀਤੀ ਤੁਸੀਂ ਸਾਰਿਆਂ ਨੇ ਬੜੀ ਵਾਰ ਸੁਣਿਆ ਹੈ, ਕਿਸ ਤਰੀਕੇ ਨਾਲ ਸਤਿਗੁਰੂ ਜੀ ਨੇ ਉਸ ਵਿਉਂਤਬੰਦੀ ਨੂੰ ਉਲੀਕਿਆ, ਕਿਸ ਤਰੀਕੇ ਦੇ ਨਾਲ ਇਸ ਗੜ੍ਹੀ ਨੂੰ ਛੱਡ ਕੇ ਤਾਰੇ ਦੀ ਸੇਧ ਮਾਛੀਵਾੜੇ ਦੇ ਜੰਗਲ ਤੱਕ ਪਹੁੰਚਣਾ, ਉਹ ਸਾਰੀ ਵਿਉਂਤਬੰਦੀ ਉਲੀਕੀ ਗਈ। ਸਤਿਗੁਰੂ ਸੱਚੇ ਪਾਤਸ਼ਾਹ ਅੱਜ ਭਾਈ ਸੰਗਤ ਸਿੰਘ ਜੀ ਇਤਿਹਾਸ ਦੇ ਪੰਨਿਆਂ ਨਾਲ ਲਿਖਿਆ, ਜਿਨ੍ਹਾਂ ਦਾ ਚਿਹਰਾ ਸਤਿਗੁਰੂ ਦਸ਼ਮੇਸ਼ ਪਿਤਾ ਵਰਗਾ, ਉਹਨਾਂ ਦੇ ਸਿਰ ਦੇ ਉੱਤੇ ਕਲਗੀ ਸਜਾਉਂਦੇ ਨੇ। ਆਪਣਾ ਸਭ ਕੁਝ ਉਹਨੂੰ ਦੇ ਕੇ ਸਤਿਗੁਰੂ ਦਸ਼ਮੇਸ਼ ਪਿਤਾ ਟਿਕੀ ਰਾਤ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬੜੀ ਹੀ ਸੁਚੱਜੀ ਰਣਨੀਤੀ ਦੇ ਨਾਲ ਨਿਕਲ ਕੇ ਜਾਂਦੇ ਨੇ। ਸਿੰਘ ਸ਼ਹੀਦ ਹੋ ਕੇ ਧਰਤੀ ਦੇ ਉੱਤੇ ਡਿੱਗੇ ਪਏ ਨੇ। ਕਿੰਨੇ ਸਿੰਘਾਂ ਦੀਆਂ ਦਸਤਾਰਾਂ ਖਿਲਰੀਆਂ ਹੋਣਗੀਆਂ, ਕੇਸ ਖਿਲਰੇ। ਉਹ ਬਚਾਅ ਕਰਦੇ ਸਤਿਗੁਰੂ ਇਤਿਹਾਸ ਦੇ ਪੰਨਿਆਂ ਨੇ ਲਿਖਿਆ ਹੈ। ਲੰਘੇ ਜਾਂਦੇ ਨੇ। ਬਾਬਾ ਜੁਝਾਰ ਸਿੰਘ ਜੀ ਦੇ ਪਏ ਹੋਏ ਸਰੀਰ ਨੂੰ ਤੱਕਿਆ ਹੈ। ਇਤਿਹਾਸ ਦੇ ਪੰਨਿਆਂ ਦਾ ਇੱਕ ਐਸਾ ਸਮਾਂ ਸੀ ਜਦੋਂ ਇੱਕ ਪਿਤਾ ਆਪਣੇ ਪੁੱਤਰ ਨੂੰ ਧਰਤੀ ਦੇ ਉੱਤੇ ਪਿਆ ਵੇਖਦਿਆ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਉੱਥੇ ਰੁਕਦੇ ਨਹੀਂ, ਅੱਗੇ ਚਲੇ ਜਾਂਦੇ ਨੇ। ਜਦੋਂ ਆਪਾਂ ਅਰਦਾਸ ਕਰਦੇ ਆਂ, ਸ਼ਬਦ ਪੜ੍ਹਦੇ ਆਂ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹ। ਇਹ ਜਿਹੜਾ ਦੇਖ ਕੇ ਅਣਡਿੱਠ ਕੀਤਾ ਹੈ, ਇਹ ਚਮਕੌਰ ਦੀ ਗੜ੍ਹੀ ਦੇ ਇਤਿਹਾਸ ਦਾ ਇਹ ਪੰਨਾ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਪੁੱਤਰ ਨੂੰ ਦੇਖ ਕੇ ਅਣਡਿੱਠਿਆਂ ਕਰਕੇ ਅੱਗੇ ਚੱਲ ਜਾਂਦੇ। ਇਹ ਇਤਿਹਾਸ ਦਾ ਪੰਨਾ ਹੈ। ਬੜੀ ਹੀ ਪਿਆਰੀ ਗੱਲ ਇਤਿਹਾਸ ਦੀ ਕਵੀਆਂ ਨੇ ਇੱਥੇ ਲਿਖੀ ਹੈ।
ਭਾਈ ਦਇਆ ਸਿੰਘ ਨੇ ਪਿੱਛੋਂ ਆਵਾਜ਼ ਮਾਰ ਕੇ ਸਤਿਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੂੰ ਰੋਕਣਾ ਚਾਹਿਆ। ਸਤਿਗੁਰੂ, ਇੰਜ ਪੁੱਤਰਾਂ ਦੇ ਨਾਲ ਕੌਣ ਕਰਦਾ ਹੁੰਦਾ ਹੈ? ਔਲਾਦ ਹੈ ਤੁਹਾਡੀ, ਤੁਹਾਡੇ ਬੱਚੇ ਨੇ। ਸੱਚੇ ਪਾਤਸ਼ਾਹ, ਥੋੜਾ ਜਿਹਾ ਪਿਆਰ, ਕੱਪੜੇ ਦਾ ਇੱਕ ਟੋਟਕਾ, ਕੱਪੜੇ ਦਾ ਇੱਕ ਟੁਕੜਾ ਜਾਂਦਿਆਂ ਜਾਂਦਿਆਂ ਆਪਣੇ ਪੁੱਤਰ ਦੇ ਮੂੰਹ ਦੇ ਉੱਤੇ ਹੀ ਪਾ ਜਾਓ। ਕਵੀਆਂ ਨੇ ਲਿਖਿਆ ਹੈ, ਭਾਈ ਦਇਆ ਸਿੰਘ ਆਖਦੇ ਨੇ, ਲੱਖਾਂ ਹੀ ਗਰੀਬ ਮਾਪੇ ਜੱਗ ਉੱਤੇ ਪਏ ਨੇ, ਕਫਨੋਂ ਬਗੈਰ ਦੱਸ ਦਾਤਾ ਕਿਹਦੇ ਪੁੱਤ ਗਏ ਨੇ। ਲੱਗਾ ਹੋਇਆ ਪਿੱਛੇ ਦਾਤਾ ਦੱਸ ਕਿਹੜੀ ਗੱਲ ਦੇ, ਓਏ ਪੁੱਤਾਂ ਦਾ ਵਿਛੋੜਾ ਤਾਂ ਪੰਖੇਰੂ ਵੀ ਨਹੀਂ ਝੱਲਦੇ। ਇਹ ਔਖਾ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਦਇਆ ਸਿੰਘਾ, ਇੱਥੇ ਪੁੱਤਰਾਂ ਤੇ ਸਿੱਖਾਂ ਦੇ ਵਿੱਚ ਫਰਕ ਕੋਈ ਨਹੀਂ, ਇੱਥੇ ਫਰਕ ਕੋਈ ਨਹੀਂ। ਜੇ ਤਨ ਦੇ ਉੱਤੇ ਕੱਪੜਾ ਪਾਉਣ ਦੀ ਗੱਲ ਹੈ ਨਾ, ਤਾਂ ਫਿਰ ਤਾਂ ਬਰਾਬਰਤਾ ਹੋਏਗੀ, ਜਿੰਨੇ ਸਿੰਘ ਸ਼ਹੀਦ ਹੋਏ ਨੇ ਸਾਰਿਆਂ ਤੇ ਕੱਪੜਾ ਪਾਉਣਾ। ਜੇ ਨਹੀਂ ਤਾਂ ਫਿਰ ਜਿਵੇਂ ਬਾਕੀ ਸਿੰਘ ਪਏ ਨੇ ਉਵੇਂ ਹੀ ਮੇਰੇ ਪੁੱਤਰ ਨੇ, ਫਰਕ ਨਹੀਂ ਕੋਈ। ਸਿੰਘਾ ਚੇਤੇ ਰੱਖੀ, ਗੁਰੂ ਦਸ਼ਮੇਸ਼ ਸੱਚੇ ਪਾਤਸ਼ਾਹ ਤੈਨੂੰ ਇੰਨਾ ਪਿਆਰ ਕਰਦੇ ਆ, ਇੰਨਾ ਮਾਣ ਦਿੰਦੇ ਆ ਤੈਨੂੰ। ਸਤਿਗੁਰੂ ਨੇ ਤੇਰੇ ਨਾਲ ਪਿਆਰ ਕਰਕੇ ਇਤਿਹਾਸ ਦੀ ਇਸ ਬਰਾਬਰਤਾ ਨੂੰ ਕਾਇਮ ਰੱਖਣ ਵਾਸਤੇ ਕਿ ਮਤਾ ਕੋਈ ਕੱਲ ਨੂੰ ਇਹ ਸੋਚੇ ਵੀ ਇਤਿਹਾਸ ਦੇ ਇਹਨਾਂ ਪੰਨਿਆਂ ਦੇ ਉੱਤੇ ਪੁੱਤਰਾਂ ਨੂੰ ਹੋਰ ਸਮਝਿਆ ਜਾਂਦਾ ਸੀ, ਸਿੱਖਾਂ ਨੂੰ ਹੋਰ ਸਮਝਿਆ ਜਾਂਦਾ ਸੀ, ਮਤਾ ਕੋਈ ਇਹ ਵਹਿਮ ਪਾਲੇ। ਸਤਿਗੁਰੂ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਨੇ ਆਪਣੇ ਪੁੱਤਰ ਦੀ ਲਾਸ਼ ਤੇ ਕੱਪੜਾ ਤੱਕ ਨਹੀਂ ਪਾਇਆ। ਇਹ ਗੁਰੂ ਦਸ਼ਮੇਸ਼ ਪਿਤਾ ਦੀ ਦਰਵੇਸ਼ੀ ਹੈ। ਇੱਥੋਂ ਚੱਲਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਹਿਲੋਲਪੁਰ ਪਿੰਡ ਹੁੰਦਿਆਂ ਹੋਇਆਂ ਮਾਛੀਵਾੜੇ ਦੇ ਜੰਗਲ ਤੱਕ ਦਾ ਸਫ਼ਰ ਤੈਅ ਕਰ ਲੈਂਦੇ ਨੇ। ਇਹ ਐਸਾ ਸਫ਼ਰ ਹੈ ਜਿਸ ਸਫ਼ਰ ਦੇ ਵਿੱਚ ਸਤਿਗੁਰੂ ਦਸ਼ਮੇਸ਼ ਪਿਤਾ ਜੀ ਦੇ ਪੈਰਾਂ ਦੇ ਵਿੱਚ ਕੰਡੇ ਵੱਜੇ ਨੇ। ਮਾਛੀਵਾੜੇ ਦੇ ਜੰਗਲ ਤੱਕ ਪਹੁੰਚਦਿਆਂ ਪਹੁੰਚਦਿਆਂ ਪੈਰ ਸੁੱਜ ਗਏ ਨੇ, ਪੈਰਾਂ ਵਿੱਚੋਂ ਕੰਡੇ ਵੱਜ ਕੇ ਨਿਕਲਿਆ ਲਹੂ ਜੰਮ ਗਿਆ ਹੈ। ਜਾਮਾ ਜਿਹੜਾ ਪਹਿਨਿਆ ਲੀਰੋ ਲੀਰ ਹੋ ਚੱਲਾ ਹੈ। ਦਰਵੇਸ਼ੀ ਵੇਖਿਓ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਦੀ। ਅਨੰਦਪੁਰ ਦੇ ਸ਼ਾਹੀ ਮਹੱਲਾਂ ਦੇ ਵਿੱਚ ਸੌਣ ਵਾਲਾ ਦਸ਼ਮੇਸ਼ ਪਿਤਾ ਦੁਨੀਆ ਦੇ ਬਾਦਸ਼ਾਹਾਂ ਦੇ ਵਿੱਚੋਂ ਮਹਾਨ ਬਾਦਸ਼ਾਹ ਉਹ ਸੱਚਾ ਪਾਤਸ਼ਾਹ ਜਿਹਦੇ ਸਿਰ ਦੇ ਉੱਤੇ ਕਲਗੀ ਸੋਂਹਦੀ, ਜਿਹਨੂੰ ਬਾਜਾਂ ਵਾਲਾ ਆਖਿਆ ਹੈ, ਜਿਹਨੂੰ ਤਾਜਾਂ ਵਾਲਾ, ਸਾਜਾਂ ਵਾਲਾ, ਘੋੜਿਆਂ ਵਾਲਾ ਆਖਿਆ ਹੈ, ਜਿਹਦੇ ਹੱਥ ਦੇ ਵਿੱਚ ਹਮੇਸ਼ਾ ਹਥਿਆਰ ਸੋਹੰਦੇ ਨੇ, ਜਿਸ ਦੇ ਵਰਗੀ ਹੋਰ ਕਿਸੇ ਦੀ ਸ਼ਾਨ ਨਹੀਂ ਹੈ। ਅੱਜ ਮਾਛੀਵਾੜੇ ਦਾ ਜੰਗਲ ਆਇਆ, ਪਿੰਡ ਦਾ ਸਰਾਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਪੋਹ ਦੇ ਮਹੀਨੇ ਦੀ ਉਸ ਠੰਡ ਦੇ ਵਿੱਚ ਮਾਛੀਵਾੜੇ ਦੇ ਜੰਗਲ ਦੇ ਵਿੱਚ ਟਿੰਡ ਦਾ ਸਰਾਣਾ ਲਾ ਕੇ ਆਰਾਮ ਕਰਦੇ ਨੇ, ਸ਼ੁਕਰ ਸ਼ੁਕਰ ਕਰਦੇ ਆ। ਗੂੜੀ ਨੀਂਦ ਉਦੋਂ ਹੀ ਆਉਂਦੀ ਨਾ ਜਦੋਂ ਬੰਦਾ ਅੰਦਰੋਂ ਰੱਜਿਆ ਹੋਵੇ, ਤ੍ਰਿਪਤ ਹੋਵੇ, ਕੋਈ ਚਿੰਤਾ ਪਰੇਸ਼ਾਨੀ ਨਾ ਹੋਵੇ। ਜਿਹੜਾ ਚਿੰਤਾਵਾਂ ਦੇ ਵਿੱਚ ਹੋਵੇ, ਸੋਹਣੇ ਪਲੰਘਾਂ ਤੇ ਵੀ ਨੀਂਦ ਨਹੀਂ ਆਉਂਦੀ। ਮਾਛੀਵਾੜੇ ਦੇ ਜੰਗਲ ਦੇ ਵਿੱਚ ਸੌਣਾ ਕੋਈ ਖੇਡ ਨਹੀਂ ਹੈ। ਚਮਕੌਰ ਦੀ ਗੜ੍ਹੀ ਤੱਕ ਦਾ ਸਫ਼ਰ ਵੇਖਿਓ, ਚਮਕੌਰ ਦੀ ਗੜ੍ਹੀ ਤੋਂ ਮਾਛੀਵਾੜੇ ਤੱਕ ਦਾ ਸਫ਼ਰ ਵੇਖਿਓ। ਇੰਨਾ ਕੁਝ ਝੱਲ ਕੇ, ਇੰਨਾ ਕੁਝ ਗਵਾ ਕੇ, ਇੰਨਾ ਕੁਝ ਛੱਡ ਕੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਆ ਕੇ ਸੌਂ ਜਾਣਾ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਦਰਵੇਸ਼ੀ ਹੈ। ਐਸਾ ਦਰਵੇਸ਼ ਦੁਨੀਆ ਦੇ ਇਤਿਹਾਸ ਦੇ ਪੰਨਿਆਂ ਦੇ ਉੱਤੇ ਕਿਤੇ ਹੋਰ ਨਹੀਂ ਮਿਲੇਗਾ। ਸਿੱਖਾ, ਐਸੇ ਨੇ ਕਲਗੀਧਰ ਦਸ਼ਮੇਸ਼ ਪਿਤਾ, ਜਿਨੇ ਜਿਸ ਗੁਰੂ ਨੇ, ਜਿਸ ਪਾਤਸ਼ਾਹ ਨੇ ਤੈਨੂੰ ਜਿਉਣਾ ਸਿਖਾਇਆ।